ਚੈੱਕ ਵੀ ਤੇ ਤੜਕੇ ਤੜਕੇ ਰੂੜੀ ਨਾਲ ਜੋੜ ਲਿਆ ਹੱਥ ਅੱਜ। ਹਾਂ, ਰੂੜੀ ਪਾਉਣੀ ਆ ਆਪਣੀ, ਹੈਪੀ ਦੀ ਤੇ ਗੱਗੂ ਦੀ, ਤਿੰਨਾਂ ਘਰਾਂ ਦੀ। ਵੈਸੇ ਹੈ ਤਾਂ ਗਰਮੀ ਵਾਲਾ ਸੀਜ਼ਨ ਆ ਤੇ ਪਰ ਰੂੜੀਆਂ ਦਾ ਕੰਮ ਡਬਲ ਬਾਹਲਾ ਹੋ ਰਿਹਾ ਹੈਗਾ, ਤਾਂ ਕਰਕੇ ਫਿਰ ਕੰਮ ਫੈਲਿਆ ਪਿਆ ਸੀਗਾ ਤੇ ਮਨਪ੍ਰੀਤ ਕਹਿੰਦਾ ਚੱਕ ਹੀ ਲੈਂਦੇ ਆਂਗੇ। ਤੇ ਲਾਉਣੇ ਅੱਜ ਰੂੜੀ ਤੇ ਡਿਊਟੀ ਤੇ ਪੂਰੇ ਦਿਨ ਦਾ ਮਾਹੌਲ ਚਾਲ ਤੁਹਾਨੂੰ ਦਿਖਾਉਣੇ ਆਂਗੇ। ਤੇ ਮਿਸਟਰ ਬੌਰੀਆ ਤੇ ਠੀਕ ਆ ਭਾਈ ਕੰਮਕਾਰ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 17 ਹਾੜ, 30 ਜੂਨ, ਬਰਾ 2024, ਹਾਂ ਦਿਨ ਹੈਗਾ ਐਤਵਾਰ ਦਾ। ਸਮਾਂ ਸਵੇਰੇ ਦੇ ਕਿੰਨੇ ਵਜੇ ਹੋਣਗੇ ਇਸ ਵਕਤ? 6 ਵਜੇ ਦੇ ਆਸ-ਪਾਸ ਹੋਊ, ਪੌਣੇ ਕੁ ਛੇ ਦੇ, 6, 6, 6:15, ਪਤਾ ਨਹੀਂ ਆ, ਧਿਆਨ ਚ ਨਹੀਂ ਆ ਹੈਂ। ਤੇ ਪਾਉਣੇ ਆ ਰੂੜੀ ਤੇ ਪੂਰੇ ਦਿਨ ਦਾ ਮਾਹੌਲ ਚਾਲ ਗੱਲਬਾਤ ਸਾਰੀ ਦਿਖਾਉਣੇ ਆ। ਤੇ ਗੱਗੂ ਹੋਰਾਂ ਨੇ ਭਰ ਲਈਆਂ ਡੀਜ਼ਲ ਦੀਆਂ ਢੋਲੀਆਂ। ਤੇ ਆਪਣਾ ਮਨਪ੍ਰੀਤ ਚੋਬਰ, ਕੀ ਹਾਲ ਆ? ਸਮਾਂ ਕਿੰਨਾ ਹੋ ਗਿਆ ਯਾਰ? ਸਮਾਂ ਦੱਸ ਮੈਨੂੰ, ਉਬਲਾ ਚੁਬਲੀ ਜੀ ਲੱਗ ਗਈ ਸਮੇਂ ਦੀ, ਕਿਉਂਕਿ ਸਮਝ ਜੀ ਨਹੀਂ ਆਈ। 6 ਵੱਜ ਗਏ, 6 ਵੱਜ ਕੇ 23 ਮਿੰਟ ਹੋ ਗਏ, 6:15 ਵਜੇ ਦਾ ਹਿਸਾਬ ਲਾਈ ਜਾਂਦਾ ਸੀਗਾ। ਹਾਂ, ਟਰਾਲੀਆਂ ਟੱਪੇ ਪਾ ਲਿਆ, ਜੋੜ ਲਿਆ। ਪਹਿਲਾਂ ਤਿੰਨ ਟਰਾਲੀਆਂ ਕਰਨ ਨੂੰ ਕਹਿੰਦੇ ਸੀ ਚੋਬਰ, ਫਿਰ ਮਨਪ੍ਰੀਤ ਕਹਿੰਦਾ ਦੋ ਟਰਾਲੀਆਂ ਨਾਲ ਹੀ ਡੰਗ ਲਾ ਲਾਂਗੇ। ਹਾਂ, ਹੋਣਗੀਆਂ ਲਗਭਗ 13 ਤੋਂ 15 ਟਰਾਲੀਆਂ। ਤੇ ਕਰਦੇ ਆ ਫਿਰ ਗਰਮੀ 'ਚ ਖਪਾ ਖੂਨ ਕੰਮ। ਤੇ ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਹਾਂ, ਚੱਕ ਲਿਆਉਣਾ। ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਹਾਂ, ਸੋ ਐਂਡ ਤੱਕ ਦੇਖਿਓ। ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਸਤਿ ਸ੍ਰੀ ਅਕਾਲ ਮਾਈ ਮੰਮਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਤੁਹਾਡੀ।
ਤੇ ਆਟਾ ਗੁੰਨਣ ਦੀ ਤਿਆਰੀ ਹੋ ਗਈ ਸਵੇਰੇ ਸਵੇਰੇ ਟਾਈਮ ਨਾਲ ਅੱਜ।
ਔਰ ਤੁਹਾਡੀ ਰੇਹ ਦੀ ਤਿਆਰੀ ਹੋ ਗਈ ਤੇ ਮੇਰੀ ਹੋ ਗਈ ਰੋਟੀ ਪਕਾਉਣ ਦੀ ਤੇ ਉਧਰ ਰਿੜਕਣੇ ਦੀ ਤਿਆਰੀ, ਦਵਾ ਦਵ ਕਰਾ ਰਿੜਕਾ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਜੁੜੇ ਰਹੇ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ।
ਹਾਂ, ਇਹ ਰੜਕਣ।
ਧੰਨਵਾਦ ਤੁਹਾਡੀ, ਬਾਏ। ਜੇ ਫੇਸਬੁੱਕ ਤੇ ਦੇਖ ਰਹੇ ਹੋ, ਫੋਲੋ ਵੀ ਜ਼ਰੂਰ ਕਰ ਦਿਆ ਕਰੋ।
ਠੀਕ।
ਤੇ ਕਮੈਂਟ ਆਏ ਤੇ ਅੱਜ ਕੋਈ ਚਟਨੀ ਤੇ।
ਹਜੇ ਤਾਂ ਮੰਮੀ ਸਾਹਿਬ ਵੀਡੀਓ ਆਪਣੀ 7 ਵਜੇ ਆਊਗੀ, 6:25 ਹੋ ਗਏ।
ਹਾਂ ਸੱਚ, ਮੈਂ ਕਿਹਾ ਚੱਲ ਆਟਾ ਉਟਾ ਗੁੰਨ ਕੇ ਮੈਂ ਲੀੜੇ ਲੂੜੇ ਕੱਢੂੰਗੀ ਮਸ਼ੀਨ ਚੋਂ, ਨਾਲੇ ਲੇਟੀ ਪਾ ਕੇ ਆਉਂਗਾ ਸਾਨੂੰ।
ਹਾਂ, ਠੀਕ ਆ ਮਾਈ।
ਤੇ ਭੱਜਾ ਭਜਾਈ ਹੋ ਗਈ ਅੱਜ ਸਵੇਰੇ ਸਵੇਰੇ ਸ਼ੁਰੂ। ਤੇ ਇੱਧਰ ਵੱਡੇ ਮੰਮੀ ਖੁਦਾ ਪਾ ਰਹੇ ਨੇ। ਸਤਿ ਸ੍ਰੀ ਅਕਾਲ ਮਈ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ ਤੇ ਸ਼ੇਅਰ ਕਰਦੇ ਰਹੋ, ਕਮੈਂਟ ਜ਼ਰੂਰ ਕਰਦੇ ਰਹੋ ਤੇ channel ਦੇ ਨਾਲ ਮਿਲਦੇ ਰਹੋ, ਜੈ ਜੁੜੇ ਰਹੋ ਸੱਚ।
ਠੀਕ ਹੋ? ਜੁੜੇ ਰਹੋ। ਹਾਂ ਬਸ ਇਹੀ ਮਿਲਦੇ ਵਾਲੀ ਗੱਲ ਵੀ ਠੀਕ ਹੈਗੀ।
ਠੀਕ ਆ ਭਾਈ, ਪਾਓ ਰੇ ਪਾ
ਵੱਡੇ ਮੰਮੀ ਮਾਸੀ ਜੀ, ਨਵੇਂ ਵੀਰ ਜੁੜੇ ਜਲ ਦੱਸ ਦਿੰਨੇ ਹੈਗੇ। ਤੇ ਮੰਮੀ ਹੋਰੀਆਂ ਭੈਣਾਂ ਭੈਣਾਂ ਨੇ ਦੋਵੇਂ, ਤੇ ਸਹਿਜ ਤੇ ਤਾਜ ਪੋਤਾ ਪੋਤੀ ਨੇ ਮਾਸੀ ਦੇ। ਠੀਕ ਆ ਮਾਈ।
ਤੇ ਰੇ ਪਾਉਣੇ ਅੱਜ ਤਾਂ ਹੈ।
ਹਾਂ ਠੀਕ ਆ ਮਾਤਾ ਜੀ।
ਚਲੋ ਪਾਓ ਭਾਈ।
ਕਈਆਂ ਨਾਲ ਢੇਰੀਆਂ ਲਾਉਣੀਆਂ ਪੈਣਗੀਆਂ। ਪਾਪਾ ਕਹਿੰਦਾ ਕਰਾਹੇ ਵਾਲਾ ਕੰਮ ਨਾ ਕਰ ਲਿਓ ਕੋਈ ਤੁਸੀਂ ਵੱਡੇ ਢੇਰ ਲਾ ਕੇ ਕਿਤੇ ਕਹੋ ਹਾਂ ਵੀ ਕਰਾਹੇ ਨਾਲ ਖਿਲਾਰਾਂਗੇ, ਉਹ ਗੱਲ ਨਹੀਂ ਕਰਦੇ। ਬੱਲੇ ਚੈੱਕ ਵੀ ਤੇ ਭਰ ਲਈਆਂ ਨੱਕੋ ਨੱਕ ਦੋ ਟਰਾਲੀਆਂ। ਆ ਲੈ ਵੀ ਲੋਟ ਆ ਕੰਮ। ਤੇਰਾ ਗੱਡੀ ਕਰਦੇ ਆ ਰਵਾਨਾ। ਤੇ ਲੀਹੇ ਲੂਹੇ ਵੀ ਗਿੱਲੇ ਸਿੱਲੇ ਨੇ, ਅੱਗੇ ਐ ਨਹੀਂ ਪਤਾ ਗੱਡੀਆਂ ਰਾਹਾਂ 'ਚ ਖੜ ਜਾਣ। ਤੇ ਹਾਂ ਪਰਮਾਤਮਾ ਖੈਰ ਸੁੱਖ ਰੱਖੇ। ਤੇ ਲਾਉਣੇ ਆ ਫਿਰ ਪੂਰੇ ਦਿਨ ਦੀ ਡਿਊਟੀ। ਬਠਿੰਡਾ ਜੀ, ਬਠਿੰਡਾ, ਸਿੱਧਾ ਬਠਿੰਡਾ ਸਰਦੂਲਗੜ੍ਹ ਤੋਂ। ਪੜੇ ਵਾਹਿਗੁਰੂ।
ਬੋਤਲ ਜੀ ਚੱਕ ਲਿਆ, ਕਿੱਥੇ ਆ ਬੋਤਲ? ਆਹਾ, ਸਾਡੇ ਵਾਲੇ ਆਸ਼ੇ 'ਚ ਇਹਦੇ 'ਚ ਤੇਲ ਘਟ ਰਿਹਾ ਸੀਗਾ। ਲਿਫਟ ਪਤਾ ਨਹੀਂ ਚੱਕੂਗਾ ਕਿ ਨਾ, ਤੇ ਕਿਰਾਂ ਕੰਮ ਚਲਾਊ ਜਾਂ ਕੰਮ ਕਰ ਲਿਆ ਤੇ ਬਾਕੀ ਲਿਫਟ ਚੱਕੇ ਤੋਂ ਪਤਾ ਲੱਗੂਗਾ ਹਜੇ ਹੋਰ ਘੱਟ ਆ ਕਿ ਆ ਜੂਗਾ ਪੂਰਾ। ਇਹ ਭਾਈ ਸਾਹਿਬ ਸ਼੍ਰੀ ਆਸ਼ਾ ਸਿੰਘ ਹੋਰੀ ਜਾਣਦੇ ਨੇ ਖੁਦ ਆਪ। ਤੇ 11 ਫੁੱਟੀਆਂ ਟਰਾਲੀਆਂ ਤੇ ਉਹ 12 ਫੁੱਟੀ ਹੈਗੀ, ਤੇ ਸਾਡੇ ਇੰਨੀਆਂ ਕੀ ਚੱਲਦੀਆਂ ਨੇ ਬਈ ਇਹ 2.5 ਫੁੱਟ 3 ਫੁੱਟ ਉੱਚੀ ਬਾੜ ਆ। ਇੱਥੇ ਕਿੱਥੇ ਗੱਗੂ, ਮਾੜਾ ਜਿਹਾ ਸਹਾਰਾ ਰੱਖ। ਚੰਗਾ ਚਲੋ। ਆ ਉਹਦੇ ਨਿੱਪਲ ਦੂਜਾ ਟਰਾਲੀ ਦੇ ਤੇ ਆ ਨਿੱਪਲ ਜਿਹਾ ਚੜਾਉਂਦੇ ਇਹਨਾਂ ਦਾ ਵੀ। ਖੈਰ ਹੁਣ ਨਜ਼ਾਰਾ ਹੋ ਗਿਆ, ਪਹਿਲਾਂ ਤਾਂ ਬਹਾਨੇ ਵਾਲਾ ਕੰਮ ਹੋ ਜਾਂਦਾ ਹੁੰਦਾ ਸੀਗਾ ਕਿ ਬਈ ਨਿੱਪਲ ਸਾਡੀ ਟਰਾਲੀ ਦੇ ਦੂਜਾ ਹੈਗਾ, ਇਹਦੇ ਇਹ ਧੱਕਣ ਵਾਲਾ ਨਿੱਪਲ ਜਿਹਾ ਲੱਗਿਆ, ਕੱਸ ਦਿੰਨੇ ਆ ਇਹਦੇ। ਗਿੱਦੜ ਚੀਕਾਂ ਕਾਹਤੋਂ ਮਾਰਦਾ ਗੱਗੂ ਏ? ਦੇਖਦੇ ਆ ਸਿਸਟਮ ਕੱਸ ਕੇ ਆਸ਼ਾ ਸਿੰਘ ਹੋਰੇ ਹਾਂ ਕੀ ਕਹਿੰਦੇ ਨੇਗੇ, ਮੰਨਦੇ ਆ ਕਿ ਨਾ ਬਾਬੇ। ਹਾਂ ਹਾਂ ਹਾਂ। ਚੱਲ ਵੀ ਬਾਬਿਆ, ਕਿੱਧਰ ਫਸ ਗਿਆ।
ਲੋਟ ਆ ਖੈਰ ਕੰਮ, ਲੋਟ ਆ, ਲੋਟ ਆ, ਲੋਟ ਆ। ਬਸ, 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 ਮੁੜਿਆ, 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 ਮੁੜਿਆ। Pull to stop. ਚੱਲ ਜੂ ਕੰਮ। ਗੱਗੂ ਉਧਰੋਂ ਕਹਿੰਦਾ ਗੋਹੇ ਚੋਂ ਅੱਗ ਨਿਕਲਦੀ ਹੈ, ਵਿੱਚ ਖੜਿਆ ਨਹੀਂ ਜਾਂਦਾ, ਭਾਫਾਂ ਮਾਰਦਾ ਹੈਗਾ। ਤੇ ਖੈਰ ਵੈਸੇ ਹੀ ਰੂੜੀ ਗਰਮ ਹੁੰਦੀ ਹੈ ਤੇ ਉੱਤੋਂ ਫਿਰ ਮਹੀਨੇ ਕਿਹੜੇ ਚੱਲ ਰਹੇ ਨੇਗੇ, ਹਾਂ, ਜੂਨ ਜੁਲਾਈ ਹੋਰੇ। ਉਹ ਇੱਕ ਟਰਾਲੀ ਜਿਹੜੀ ਉਹ ਲਾਹੀ ਜਾਂਦੇ ਆ, ਉਹ ਟਰਾਲੀ ਆਪਾਂ ਹੈਪੀ ਦੀ ਰੂੜੀ ਦੇਣੀ ਸੀਗੀ ਇੱਕ ਟਰਾਲੀ। ਇਹ ਆਪਾਂ ਹੁਣ ਇੱਧਰੋਂ ਕੰਮ ਕਰਾਂਗੇ ਸ਼ੁਰੂ, ਇੱਧਰੋਂ ਆਪਣੇ ਵਾਲੇ ਪਾਸੇ ਪਾਉਣ ਲੱਗਾਂਗੇ। ਆ ਜਿੱਥੇ ਜੇ ਸੁਹਾਗਾ ਮਾਰਿਆ ਪਿਆ ਇੱਥੋਂ, ਹਾਂ, ਪਹਿਲਾਂ ਉਹ ਪਿਛਲੀ ਵਾਰੀ ਪਿਛਲੀ ਰੂੜੀ ਉੱਥੇ ਪਾਤੀ ਸੀਗੀ ਪਰਾਂ ਜਿੱਥੇ ਵਾਹਿਆ ਪਿਆ। ਹੁਣ ਆਹ ਦੇਖਦੇ ਆ ਸੁਹਾਗਾ ਮਾਰੇ ਵਾਲੇ ਜੀ ਜਿੰਨੇ ਕੁ ਚ ਲੋਟ ਆ ਜੂਗਾ ਕੰਮ। ਪਹਿਲਾਂ ਖਾਲੀ ਵਾਲੇ ਦਾ ਪੰਗਾ ਲੈ ਲਿਆ ਸੀਗਾ ਮੈਂ, ਉਹ ਉੱਥੇ ਪਾਈਪ ਲਾਈਨ ਪਾਈ ਹੋਈ ਆ, ਭੁੱਲ ਕੇ ਉੱਧਰ ਕਰ ਲਿਆ ਸੀਗਾ ਟਰੈਕਟਰ। ਦੂਜੇ 'ਚ ਜਾਂਦਾ ਝੋਟਾ। ਬਸ ਹੁਣ ਨਹੀਂ ਦਬਦੇ। ਗੱਗੂ ਡਰੀ ਜਾਂਦਾ ਸੀ ਨਾ, ਜੇ ਨਾ ਲਿਫਟ ਚੱਕੀ ਫੇਰ ਕੀ ਬਣੂਗਾ? ਹੈਂ? ਬਸ ਬਾਹਲੀ ਨਾ ਡੋਲਦੀਂ। ਆਓ।
ਉਹ ਸਾਰੀ ਡਿੱਗ ਪਊ ਫਿਰ। ਖਿੱਚ ਲਾ, ਗਾਹਾਂ ਕਰਕੇ ਲਾ ਦਿਆਂਗੇ। ਇੱਕ ਢੇਰੀ ਰਹਿ ਗਈ। ਕੋਈ ਨਾ, ਗਰਮੀ ਹੈਗੀ, ਕੋਈ ਨਾ, ਮੈਂ ਸਮਝ ਸਕਦਾਗਾ, ਮੈਂ ਸਮਝ ਸਕਦਾਗਾ। ਬਸ ਇਹਦੇ ਕੀ ਆ, ਖਿੱਚ ਲੈ, ਟੂਲ ਤੇ ਖੜੀ ਹੈ ਮਾੜੀ ਮੋਟੀ। ਓਏ ਮੱਥਾ ਮਰਵਾਈ ਜਾਂਦਾ ਗੱਗੂ ਵੀ। ਆਓ ਆਏ 1.75 ਕਿੱਲਿਆਂ ਉਤਲੇ ਛੱਡ ਦੋ ਪਹਿਲਾਂ, ਉਧਰ ਬਾਅਦ ਚ ਛੱਡ ਲਾਂਗੇ, ਲਾਈਟ ਆਉਣ ਵਾਲੀ ਆ। ਸਮਾਂ ਹੋਇਆ 12:45 ਵਜੇ ਦਾ। ਹਾਂ, ਕੰਮ ਲਵੀ ਲਾ ਲਿਆ, ਰੂੜੀ ਪਾਉਂਦੇ ਪਾਉਂਦੇ ਨੇ ਸਾਨੂੰ ਘੰਟੇ ਵਾਂਗੂ ਖਿਲਾਰ ਪੈ ਗਈ। ਹਾਂ, ਹੁਣ ਨੂੰ ਚਾਰ ਕੁ ਟਰਾਲੀਆਂ ਰਹਿ ਗਈਆਂ ਗੱਗੂ ਕੀਆਂ, ਉਹ ਲੈ ਆਉਂਦੇ ਨਹੀਂ। ਤੇ ਉਹ ਉੱਥੇ ਪਿੱਛੇ ਜਿਵੇਂ ਪਹਿਲਾਂ ਸਵੇਰੇ ਗੱਲ ਕਰੀ ਸੀ, ਪਈਆਂ ਗਿੱਲੀਆਂ ਚਾਰ ਚੁਫੇਰੋਂ ਪਾਣੀ ਨਾਲ ਸਿੱਗ ਚੜੀ ਪਈ ਆ, ਚੌਲ ਲੱਗਣ ਕਰਕੇ, ਝੋਨਾ ਲੱਗਣ ਕਰਕੇ। ਤੇ ਉੱਥੇ ਟਾਇਰ ਬੈਠ ਗਿਆ। ਪਹਿਲਾਂ ਤਾਂ ਇਕੱਲੇ ਆਸ਼ੇ ਦਾ ਜ਼ੋਰ ਜਿਹਾ ਲਵਾਈ ਗਏ, ਤੇ ਫਿਰ ਮਨਪ੍ਰੀਤ ਗੇੜਾ ਭਰਾ ਕੇ ਲਿਆਇਆ ਦੂਜਾ, ਤੇ ਉਹਦੇ ਨਾਲ ਟੋਚਨ ਪਾਇਆ ਇੱਕ ਹੋਰ ਟਰੈਕਟਰ ਲਿਆ ਕੇ ਮੂਹਰੋਂ। ਤੇ ਫਿਰ ਆ ਤਾਂ ਆਰਾਮ ਨਾਲ ਹੀ ਗਿਆ ਟਰੈਕਟਰ, ਪਰ ਖਿਲਾਰ ਪੈ ਗਈ ਘੰਟੇ ਕੁ ਨੂੰ। ਚੱਲ ਕੋਈ ਗੱਲ ਨੀ, ਮੁਸੀਬਤਾਂ ਤਾਂ ਮਰਦਾਂ ਤੇ ਪੈਂਦੀਆਂ ਹੀ ਰਹਿੰਦੀਆਂ ਨੇ, ਮੂਸੇ ਵਾਲੇ ਨੇ ਕਿਹਾ ਸੀਗਾ ਬਾਈ ਨੇ। ਤੇ ਵੀਡੀਓ ਨਹੀਂ ਬਣਾਈ ਉਦੋਂ ਉੱਥੇ, ਕਿਉਂਕਿ ਫਿਰ ਉਦੋਂ ਬੰਦੇ ਦਾ ਮੋਸ਼ਨ ਜਿਹਾ ਖਰਾਬ ਹੁੰਦਾ, ਉਦੋਂ ਫਿਰ ਐਂ ਲੱਗਦਾ ਕੰਮ ਖਰਾਬ ਹੋ ਗਿਆ, ਤਾਂ ਨਹੀਂ ਬਣਾਈ ਗੀ। ਤੇ ਬਸ ਹੁਣ ਮੈਂ ਕਿਹਾ ਬਾਅਦ ਚ ਚੱਲ ਗੱਲ ਜੀ ਐਡ ਕਰ ਲੈਨੇ ਹੈਗੇ। ਲੱਗਣਗੇ ਜੀ 1.5-2 ਘੰਟੇ।
ਸਿਖਰ ਦੁਪਹਿਰਾ 2:15 ਵਜੇ ਦਾ ਟਾਈਮ ਹੋ ਗਿਆ ਤੇ ਕੰਮ ਲਗਾਤਾਰ ਜਾਰੀ ਆ। ਹਾਂ, ਗਰਮੀ ਵੀ ਉੱਤੋਂ ਬਹੁਤ ਭਾਰੀ ਆ। ਤੇ ਗੱਲ ਇਹ ਹੈ ਕਿ ਲਾਹੀ ਤਾਂ ਜਾਂਦੇ ਆ ਕਿ ਇਹ ਸੋਚ ਸੋਚ ਚਿੱਤ ਘਾਊਂ ਮਾਊਂ ਕਰੀ ਜਾਂਦਾ। ਗੱਗੂ ਕਹਿੰਦਾ ਖੰਡਿਆਵਾਂਗੇ ਕਿਵੇਂ? ਕਦੇ ਤਾਂ ਕਹਿ ਦਿੰਦਾ ਕਰਾਹਾ ਪਾ ਲਿਆਵਾਂਗੇ, ਕਦੇ ਕਹਿ ਦਿੰਦਾ ਕੋਈ ਕਰਚਿਆਂ ਵਾਲਾ ਪਾ ਲਿਆਵਾਂਗੇ, ਉਹਦੇ ਨਾਲ ਖੰਡਿਆ ਦਿਆਂਗੇ। ਮੈਂ ਕੁਛ ਨਹੀਂ ਹੁੰਦਾ, ਠੰਡੇ ਠੰਡੇ ਝੁੱਟੀ ਲਾ ਦਿਆਂਗੇ, ਐਡੀ ਵੀ ਗੱਲ ਨਹੀਂ ਗੀ। ਗੱਗੂ ਨੂੰ ਹੌਸਲਾ ਦਿੱਤਾ ਥੋੜਾ ਜਿਹਾ। ਤੇ ਦੋ ਕੁ ਟਰਾਲੀਆਂ ਦਾ ਕੰਮ ਰਹਿ ਗਿਆ, ਕੋਈ ਗੱਲ ਨਹੀਂ ਗੱਗੂ, ਮੈਂ ਲਾ ਦੂੰਗਾ ਅਗਲੀ ਟਰਾਲੀ। ਆਪਣੇ ਤੋਂ ਪਹਿਲਾਂ ਲਾਉਣਗੇ ਉਹ। ਆਪਣੇ ਤੋਂ ਪਹਿਲਾਂ ਖਾਲੀ ਕਰਨਗੇ ਟਰਾਲੀ ਉਹ। ਫਿਰ ਬਾਹਲੇ ਤੰਗ ਹੋਵਾਂਗੇ, ਬਾਹਲੀ ਲਹਿ ਗਈ ਫਿਰ ਦੇਖ ਲੈ। ਜੇ ਨੌਜਵਾਨ ਬਿੰਦ ਕੁ ਤੋਂ ਕਹਿ ਛੱਡਦਾ, ਝੂਟੇ ਜਿਹੇ ਮਰਵਾ ਦੇ ਤਾਂ ਹਾਂ ਚੱਕ ਕੇ ਟਰਾਲੀ। ਕੀ ਹਾਲ ਹੈ ਜੀ? ਬਣਾ ਲਈ, ਬਣਾ ਲਈ, ਚਾਹ ਪੀਈਏ?
ਠੀਕ ਆ ਬਾਈ, ਤੇ 3 ਵਜੇ ਦੇ ਆਸ-ਪਾਸ ਟਾਈਮ ਆ ਤੇ ਫਿਰ ਵੀ ਸਾਡੇ ਵਾਲੇ ਪਾਸੇ ਸਾਈਕਲਾਂ ਤੇ ਘੁੰਮਦੇ ਨੇਗੇ। ਹਾਂ, ਸਾਈਕਲਾਂ ਦਾ ਸੋਹਣਾ ਬੋਲਬਾਲਾ ਸਾਡੇ ਵਾਲੇ ਪਾਸੇ, ਸਾਈਕਲਾਂ ਤੇ ਵਧੀਆ ਕੰਮ ਕਰ ਜਾਂਦੇ ਆ ਇੱਧਰ ਉੱਧਰ ਹੀ। ਤੇ ਹੁਣ ਖੇਤ ਜਾਂਦੇ ਹੋਣਗੇ ਇੱਥੇ ਤੇ ਇੱਧਰ ਗੇੜਾ ਮਾਰ ਕੇ ਆਉਣਗੇ ਸਾਈਕਲ ਤੇ। ਤੇ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਖੜ ਜਾਓ ਭਾਈ, ਬਸ ਮੀਂਹ ਪਵਾ ਦੇਂਗੇ ਅੱਜ। ਉਹ ਆ ਗਿਆ ਮਗਰ ਹੀ ਆਪਣੇ ਵਾਲਾ ਚੋਬਰ ਵੀ। ਹਾਂ, ਪਹਿਲਾਂ ਵੀ ਜਦੋਂ ਰੂੜੀ ਪਾਈ ਆ ਜਾਂ ਇੱਕ ਦੋ ਕੋਈ ਹੋਰ ਕੰਮ ਹੁੰਦੇ ਆ, ਕਈ ਵੀਰ ਭਾਈ ਪੁੱਛਦੇ ਹੁੰਦੇ ਆ ਕਿ ਬਾਈ ਇਹਨਾਂ ਦਾ ਕਿਰਾਇਆ ਭਾੜਾ ਕਿੰਨਾ ਗਾ, ਹਾਂ ਰੂੜੀ ਭਰਨੀ ਆ ਜਾਂ ਤੂੜੀ ਪਾਉਣੀ ਆ ਅੰਦਰ, ਇਹ ਸਾਰਾ ਕੰਮ ਕਰਦੇ ਹੁੰਦੇ ਹੈਗੇ। ਤੂੜੀ ਵੇਲੇ ਸਿਸਟਮ ਹੋਰ ਲਾ ਲੈਂਦੇ ਆ ਮੂਹਰੇ, ਜਿਵੇਂ ਉਹ ਗੱਗੂ ਕਾ ਛਾਤੜਾ ਸਾਹਮਣੇ ਤੂੜੀ ਵਾਲਾ, ਸਿੱਧੀ ਤੂੜੀ ਧੱਕਣੀ ਆ। ਹਾਂ, 200 ਰੁਪਿਆ, 200 ਰੁਪਿਆ ਹੀ ਤੂੜੀ ਦੀ ਤੇ 200 ਰੁਪਏ ਰੂੜੀ। ਤੂੜੀ ਤੇ ਰੂੜੀ ਦੋਨੇ ਲੋਟ ਆ। ਬਸ ਆਹੀ ਇੱਕ ਇੱਕ ਟਰਾਲੀ ਹੋਊ ਨਾ। ਠੀਕ ਆ, ਤੇ 200 ਰੁਪਿਆ ਵੀਰੇ ਟਰਾਲੀ ਭਰਾਈ। ਤੇ ਟਰਾਲੀਆਂ ਸਾਡੀਆਂ ਤੁਹਾਨੂੰ ਆਹ ਦੱਸੀ ਸੀ 11 ਫੁੱਟ 12 ਫੁੱਟ, ਬਸ ਇੰਨੀਆਂ ਨੇਗੀਆਂ। ਚੈੱਕ ਇਹਦਾ ਹੈ ਤਾਂ ਨਜ਼ਾਰਾ ਗਾ ਵੈਸੇ। 200 ਰੁਪਏ ਦਿੱਤਾ ਬਾਈ, ਕੋਈ ਮਾੜਾ ਵੀ ਨਹੀਂ, ਦੁਖਦਾ ਵੀ ਨਹੀਂ ਆ। ਤੇ ਪਹਿਲਾਂ ਬੱਠਲ ਟੋਕਰੇ ਚੱਕ ਚੱਕ ਕੇ ਗੰਜੇ ਹੋ ਜਾਂਦੇ ਸੀਗੇ ਲੋਕ। ਸਾਰੇ ਦਿਨ 'ਚ ਬਸ ਪੰਜ ਛੇ ਟਰਾਲੀਆਂ ਪੈਂਦੀਆਂ ਸੀ, ਵੱਧ ਤੋਂ ਵੱਧ ਜ਼ੋਰ ਮਾਰ ਕੇ ਕੋਈ 7-8 ਪਾ ਦਿੰਦਾ ਸੀ, ਬੰਦੇ ਬਾਹਲੇ ਹੋ ਜਾਂਦੇ ਸੀਗੇ ਤਾਂ। ਤੇ ਹੁਣ ਦਿਨ 'ਚ ਕਿੰਨੀਆਂ ਮਰਜ਼ੀ ਟਰਾਲੀਆਂ ਪਾ ਲਓ, ਬਸ ਤੁਹਾਡੇ ਟਰੈਕਟਰ ਚਾਹੀਦੇ ਨੇਗੇ। ਤੇ ਬਹੁਤ ਹੁਣ ਤੱਕ 2 ਸਾਲ ਪਹਿਲਾਂ ਤੱਕ ਅਸੀਂ, ਮਤਲਬ 3 ਸਾਲ ਤੋਂ ਪਹਿਲਾਂ ਹੋ ਗਏ ਉਦੋਂ, ਹੁਣ ਤਾਂ ਬਸ ਇਹ 3 ਸਾਲ ਹੋ ਗਏ ਇਹਨਾਂ ਤੋਂ ਭਰਾਉਣੇ ਆਗੇ। ਹਾਂ, ਇਦੋਂ ਪਹਿਲਾਂ ਅਸੀਂ ਆਪ ਭਰਦੇ ਹੁੰਦੇ ਸੀ, ਅਸੀਂ ਨੌਜਵਾਨ ਵਾਹਵਾ ਆਪ ਹੋ ਜਾਂਦੇ ਸੀ। ਫਿਰ ਆਪਣੇ ਵਾਲੇ ਗੱਗੂ ਦੇ ਭਾਈ ਕਾਲਾ ਮਲੇਸ਼ੀਆ ਵਗ ਗਿਆ ਤੇ ਇੱਕ ਹੋਰ ਚਾਚੇ ਦਾ ਮੁੰਡਾ, ਉਹ ਪਹਿਲਾਂ 6-7 ਜਾਣੇ ਹੋ ਜਾਂਦੇ ਸੀਗੇ। ਹਾਂ, ਬੀੜੀ ਦੇ ਕੰਮ ਚੰਗਾ ਕਰਦੇ ਸੀਗੇ, ਤੂੜੀ ਤਾੜੀ ਵੀ ਉਹ ਤਾਂ ਆਪ ਪਾਉਂਦੇ ਹੁੰਦੇ ਸੀਗੇ। ਤੇ ਹੁਣ ਮਸ਼ੀਨੀ ਯੁੱਗ ਹੋਈ ਜਾਂਦਾ ਦਿਨੋਂ ਦਿਨ ਤੇ ਆਪਦੇ ਬੰਦੇ ਵੀ ਘਟੀ ਜਾਂਦੇ ਆ, ਤੇ ਉਵੇਂ ਫਿਰ ਇਹੋ ਜਿਹਾ ਕੰਮ ਕਰਨਾ ਪੈਂਦਾ ਗਾ। ਤੇ ਬਸ 3:22 ਦਾ ਸਮਾਂ ਹੋ ਗਿਆ। ਹਾਂ, ਦੋਨੇ ਟਰਾਲੀਆਂ ਭਰਤੀਆਂ ਤੇ ਉਹ ਟਰਾਲੀ ਵੀ ਦੂਜੀ ਮਨਪ੍ਰੀਤ ਕਹਿੰਦਾ ਆ ਕੇ ਤੂੰ ਮੁੜ ਕੇ ਲੈ ਜੀ ਇਹਨੂੰ ਲਾਹ ਕੇ, ਤੇ ਕਹਿੰਦਾ ਮੈਂ ਸੌਣਾ ਗਾ। ਰਾਤ ਵਾਲੀਬਾਲ ਖੇਡਣ ਗਏ ਸੀਗੇ ਇਹ। ਇਹ ਨਹੀਂ ਮੈਨੂੰ ਪਤਾ ਕੀ ਬਣਿਆ, ਮੈਂ ਪੁੱਛਿਆ ਨਹੀਂ, ਨਾ ਹੀ ਕੋਈ ਸਟੋਰੀ ਸਟਾਰੀ ਦੇਖੀ, ਇੰਸਟਾਗ੍ਰਾਮ ਖੋਲ੍ਹਣ ਦਾ ਵੀ ਟਾਈਮ ਨਹੀਂ ਲੱਗਿਆ।
ਮਾਤਾ ਦੱਸਦੇ ਸੀਗੇ 3 ਵਜੇ ਆ ਕੇ ਸੁੱਤਾ ਕਹਿੰਦੇ ਮੁੰਡਾ, ਤੇ 5 ਵਜੇ ਠਾਲ ਲਿਆ ਸੀਗਾ, 2 ਘੰਟੇ ਸੁੱਤਾ ਸੀਗਾ। ਹੁਣ ਮੈਨੂੰ ਕਹਿੰਦਾ ਨੀਂਦ ਚੜ੍ਹੀ ਜਾਂਦੀ ਹੈ ਮੈਨੂੰ ਬਾਹਲੀ, ਤੇ ਮੈਂ ਕਿਹਾ ਬਸ ਆ ਲਾਸਟ ਮਗਰਲੀਆਂ ਗੱਡੀਆਂ ਦੋਨੇ ਭਰੀਆਂ ਹੋਈਆਂ, ਆ ਗੇੜਾ ਲਾ ਕੇ ਮੈਂ ਕਿਹਾ ਚਲੋ ਉਹ ਲੈ ਜਾਣਾ ਦੁਬਾਰੇ, ਤੇ ਤੂੰ ਭਾਈ ਘਰ ਰੈਸਟ ਕਰ। ਚੱਲ ਬਈ ਬੱਕਰੀਏ। ਜੈ ਹਿੰਦ ਜੀ। ਮੈਂ ਲਾ ਦਿੰਦਾ ਟਰਾਲੀ, ਤੂੰ ਟਰੈਕਟਰ ਚਲਾ ਲਾ ਆ। ਕਿਉਂ ਕਿ ਰੁੱਸ ਗਿਆ? ਹੈ ਨਹੀਂ ਮੋਸ਼ਨ, ਗਰਮੀ ਵਾਲੀ ਯਾਰ, ਕੀ ਕਰੀਏ। ਇਧਰੋਂ ਇਹਦੇ ਛਾਤਰੀ ਹੈ ਨਹੀਂ ਗੀ, ਉਹੀ ਕੰਮ ਚਾਰੇ ਪਾਸੇ ਭਰਿਆੜ ਹੋ ਰਿਹਾ ਜਮੀ। ਆਈ ਬੈਕ ਕਰਾਂ ਓਏ ਕਿ ਸਰ ਜੂਆ ਕਰ ਲੈਨੇ ਥੋੜਾ ਯਾਰ। ਹੂੰ ਹੂੰ ਚਾ ਤੋਰ ਟਰੈਕਟਰ ਅੱਗੇ ਫੜਾ ਉਹ ਫੜਾ ਦੇ, ਕੋਈ ਨਾ ਮੈਂ ਲਾ ਦਿੰਨਾ।
ਤੋਰ ਲਾ ਤੋਰ ਲਾ, ਕੋਈ ਨੀ, ਕੋਈ ਨੀ, ਤੋਰ ਲਾ ਯਾਰ, ਐਂ ਕਰਦਾ ਯਾਰ।
ਉਹ ਦਾਮ ਆਜੂ ਬੰਦਾ। ਅਗਲਾ ਟਰੈਕਟਰ ਉਹ ਕਰਨਾਗਾ, ਉਹ ਕਹਿੰਦਾ ਮੈਂ ਸੋਨਾ ਮੋੜ ਕੇ ਲੈ ਜੂ ਟਰੈਕਟਰ
ਮੈਂ ਮੋਟਰਸਾਈਕਲ ਲਿਆਂਦਾ ਖੜਾ ਮੋਟਰਸਾਈਕਲ ਤੇ।
ਹੈਂ। ਚੱਲ ਕੋਈ ਨਾ, ਟਰੈਕਟਰ ਦੀ ਲੈ ਜਾਂ ਖੜਾ ਆਵਾਂਗੇ ਇਹ ਵੀ, ਫਿਰ ਜਾ ਕੇ ਧੋਵਾਂਗੇ ਟਰਾਲੀਆਂ। ਠੀਕ ਹੈ। ਹਾਂ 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 ਹਾਂ, ਬੈਕ ਲਾਵਾਂਗੇ, ਉਧਰ ਵੀ ਥਾਂ ਰਹਿੰਦਾ ਹੈਗਾ। 5:45 ਵਜੇ ਦਾ ਸਮਾਂ ਹੋ ਗਿਆ। ਲਾਸਟ ਆਈਟਮ ਬੋਲੀਆਂ ਹੋ ਗਈ ਖਾਲੀ। ਤੇ ਗਰਮੀ ਨੇ ਅੱਜ ਸੱਚੀ ਬੜੀ ਤੁੱਕੀ ਕੱਢੀ ਬਾਈ। ਨਿੰਬੂ ਪਾਣੀ ਲੈ ਕੇ ਆਇਆ ਸੀਗਾ, ਉਹਦੇ ਚੋਂ ਬਰਫ਼ ਬਚੀ ਸੀਗੀ, ਕੀ ਲੱਗ ਗਿਆ, ਉਹ ਡਿੱਗ ਪਈ। ਮੈਂ ਬਰਫ਼ ਦਾ ਡਲਾ ਕਿਹੜੇ ਵੇਲੇ ਦਾ ਇੱਥੇ ਰੱਖ ਰੱਖਿਆ ਸੀ ਤਾਲਗੁਏ ਦੇ, ਵਧੀਆ ਐਂ ਠੰਡ ਜੀ ਲੱਗੀ ਜਾਂਦੀ ਸੀ, ਮਤਲਬ ਠੰਡਕ ਪਹੁੰਚ ਗਈ ਤਾਲਗੁਏ ਨੂੰ। ਤੇ ਠੀਕ ਆ ਕੰਮ, ਰਲ ਮਿਲ ਕੇ ਸਿਰੇ ਚੜਾ ਲਿਆ। ਓਏ ਡਾਲਾ ਉੱਥੇ ਖੜ ਕੇ ਲਾ ਲੈਂਦੇ।
ਧੋਵਾਂਗੇ ਤਾਂ ਹੈਗੇ ਜਾ ਕੇ, ਪਿੰਨ ਪਾ ਦੇ।
ਵੱਡਿਆਂ ਦੀ ਰੀਸ 'ਚ ਨਹੀਂ ਆਉਣਾ ਚਾਹੀਦਾ, ਛੋਟਿਆਂ ਨੂੰ ਵੇਖ ਕੇ ਜਿਉਣਾ ਚਾਹੀਦਾ।
ਚਲਾ ਦੇ। 6:30 ਵਜੇ ਦਾ ਸਮਾਂ, ਘਰੇ ਪਹੁੰਚ ਕੇ ਨੌਜਵਾਨ ਢੋਲ ਭਰ ਕੇ ਪਾਣੀ ਦਾ ਤਿਆਰ ਕਰਕੇ ਖੜਾ ਰੱਖਿਆ ਸੀਗਾ। ਹਾਂ, ਚਲਾਉਂਦੇ ਆ ਹੁਣ ਤੇ ਕੱਢਦੇ ਆ ਧੁੱਕੀ ਇਹਨੂੰ। ਹਾਂ, ਨਵੀਂ ਨਵੇਲੀ ਬਣਾ ਦੇਂਗੇ ਟਰਾਲੀਆਂ ਨੂੰ। ਰੇਸ ਕਰਦੇ ਮਾੜੀ ਜੀ। ਯੱਗਾ ਸਿੰਘ ਜੀ, ਕੀ ਹਾਲ ਨੇ? ਹਾਂ, ਗਰਮੀ ਆ। ਕੀ ਹੋ ਗਿਆ? ਆ ਗਿਆ, ਆ ਗਿਆ। ਲੈ ਮੈਂ ਮਾਂਜਾ ਚੱਕ ਕੇ ਲਿਆਉਣਾ, ਕੱਢ ਦੇ ਤੁੱਕੀ। ਹਾਂਜੀ ਸਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਤੁਸੀਂ ਛੋਲੀ ਲੈ ਕੇ ਗਏ ਸੀ।
ਕਸੌਲੀ ਕਦੋਂ?
ਹਾਂ।
ਨਾ ਭਾਈ, ਅਸੀਂ ਤਾਂ ਨਹੀਂ ਲੈ ਗਏ,
ਕਿੱਧਰ ਗਏ?
ਕੋਈ ਹੋਰ ਲੈ ਕੇ ਆਊ ਭਾਈ। ਕੀ ਕਰਨੀ ਆ ਤੂੰ? ਨਾ
ਮਿੱਟੀ ਕੱਟਣੀ ਇੱਥੇ।
ਮਿੱਟੀ ਕੱਟਣੀ ਆ ਇੱਥੇ।
ਆ
ਇਹਦਾ ਪਾਈਪ ਖਰਾਬ ਹੋ ਜੂਗੀ, ਟੁੱਟ ਜੂਗੀ ਪਾਈਪ।
ਇੱਥੇ ਦੀ।
ਨਹੀਂ, ਆ ਚਲੀਏ ਉੱਥੇ ਸਹਿਜ ਕੋਲੇ ਬਹਿ ਕੇ ਖੇਡੋ। ਅੱਛੇ ਬੱਚੇ ਆਏ, ਆਪਾਂ ਕੁਛ ਚੱਕ ਕੇ ਲਿਆਈਏ ਘਰੋਂ। ਟੈਂ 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 ਟੈਂ। ਹੁਣ ਤਾਂ ਸੁਰਤ ਜੀ ਆ ਗਈ ਹੋਊ। ਨਹਾ ਲਾ ਕੇ ਨਾ ਦਵਾ ਦਵਾ। ਚੈੱਕ ਬਈ, ਤੇ ਨਵਾ ਧਵਾ ਕੇ ਗੱਡੀਆਂ ਥਾਂ ਟਿਕਾਣੇ ਲਾਤੀਆਂ। ਹਾਂ, ਗਰਮੀ ਨੇ ਮੱਤ ਮਾਰੀ ਵੀ, ਅਕਲਾਂ ਸ਼ਕਲਾਂ ਬਦਲੀਆਂ ਪਈਆਂ ਨੇਗੀਆਂ। ਤੇ ਇਧਰ ਚਾਚੇ ਨੇ ਆਪਦਾ ਪ੍ਰੋਗਰਾਮ ਚਲਾ ਰੱਖਿਆ ਹੈਗਾ ਆ, ਨਵੇਂ ਮੋਬਾਈਲ ਵਾਲਾ ਚੱਲੀ ਜਾਂਦਾ ਕਾਰਜਕ੍ਰਮ। ਤਗੜੀ ਮਾਸੀ, ਬਸ ਮਿਹਰਬਾਨੀ। ਨਹਾਉਣਾ ਕਰਾਂ ਤਾਂ ਅੱਜ ਤਾਂ ਬਾਹਲੀ ਅਕਲਕਾਨੀ ਵਾਲਾ ਕੰਮ ਜਿਹਾ ਹੋਇਆ ਪਿਆ ਹੈਗਾ। ਤੇ ਖੈਰ ਇਸੇ ਦੇ ਨਾਲ ਅੱਜ ਦਾ ਪ੍ਰੋਗਰਾਮ ਸਮਾਪਤ ਆ। ਤੜਕੇ ਕਰਦੇ ਆ ਪ੍ਰੋਗਰਾਮ, ਰੂੜੀ ਖਿਲਾਰਨ ਵਾਲੀ ਗੱਲਬਾਤ ਹੋਇਆ ਪ੍ਰੋਗਰਾਮ ਬਣਾਉਂਦੇ ਆ ਤੇ ਫੇਰ ਪੀਵਾਂਗੇ ਮਾਸੀ ਦੁੱਧ।
ਤੇ ਫਿਲਹਾਲ ਅੱਜ ਦੇ ਬਲੌਗ ਦੀ ਆਪਣੀ ਇੱਥੇ ਸਮਾਪਤੀ ਆ ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ subscribe ਕਰਦੇ ਰਹੋ ਤੇ ਹੋ ਸਕੇ ਤਾਂ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਫ਼ ਸੁਥਰੀ ਗੱਲ ਦਾ ਅਸੀਂ ਭਰੋਸਾ ਦਿੰਨੇ ਆ ਤੇ ਦਿੰਦੇ ਰਹਾਂਗੇ। ਤੇ ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।